ਬਹੁਤ ਵਧੀਆ ਗੁਰੂ ਨਾਨਕ ਪਾਤਸ਼ਾਹ ਦੀ ਗੁਰਪੁਰਬ ਤੇ ਚੱਲ ਰਿਹਾ ਪ੍ਰੋਗਰਾਮ। ਬਹੁਤ ਨੌਜਵਾਨ ਭੈਣਾਂ ਵੀਰ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ, ਤਾਂ ਆਪਾਂ ਇਹੀ ਕਹਿੰਦੇ ਵੱਧ ਚੜ੍ਹ ਕੇ ਸੇਵਾ ਕਰੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਚੱਲ ਰਿਹਾ ਹੈ। ਇਹਦੇ ਵਿੱਚ ਸਾਰੀ ਸੰਗਤਾਂ ਸੇਵਾ ਕਰ ਰਹੀਆਂ ਹਨ ਤੇ ਸਾਰਿਆਂ ਨੂੰ ਸੇਵਾ ਦੀ ਪ੍ਰੇਰਨਾ ਹੋਵੇ, ਸਾਰੀ ਸੰਗਤ ਸੇਵਾ ਕਰੇ ਤੇ ਸਾਰੇ ਜਣ ਲਾਭ ਉਠਾਉਣ, ਸੱਚੇ ਪਾਤਸ਼ਾਹ ਮਹਾਰਾਜ ਗੁਰੂ ਦੀ ਬਾਣੀ ਸੁਣਨ।
ਸੇਵਾ ਕਰਨੀ ਚਾਹੀਦੀ ਆਪਣੇ ਧਰਮ ਦੇ ਵਿੱਚ। ਜਦੋਂ ਗੁਰੂ ਸਾਹਿਬ ਨੇ ਲਿਖਿਆ ਆ ਕਿ ਸੇਵਾ ਸਭ ਨਾਲੋਂ ਉੱਤੇ ਆ, ਤਾਂ ਆਪਾਂ ਨੂੰ ਸੇਵਾ ਕਰਨੀ ਜ਼ਿਆਦਾ, ਹਾਂਜੀ ਹਾਂਜੀ ਹਾਂਜੀ, ਵੰਡ ਕੇ ਛਕਣ ਵਾਲਾ ਕੰਮ ਸਭ ਨਾਲੋਂ ਮੂਹਰੇ ਰੱਖਣਾ ਚਾਹੀਦਾ ਆ ਹੋਰ ਗੱਲਾਂ ਨਾਲੋਂ।
ਇਹੀ ਕਹਿਣਾ ਚਾਹੁੰਦੇ ਆ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਤੇ
ਮਨ ਚਿੱਤ ਲਾ ਕੇ ਸੇਵਾ ਕਰਨੀ ਚਾਹੀਦੀ ਹੈ।
ਨੌਵੇਂ ਸਾਲਾਨਾ ਨਗਰ ਕੀਰਤਨ ਦੀ ਕਵਰੇਜ ਜਾਰੀ ਆ। ਇਸ ਟਾਈਮ ਸੇਵਾਦਾਰਾਂ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਆ, ਪਹੁੰਚੇ ਹੋਏ ਆ ਜਿੱਥੇ ਬਿਲਕੁਲ ਤਾਜ਼ਾ ਫਰੂਟ ਦਾ ਜਿਹੜਾ ਲੰਗਰ ਆ, ਉਹ ਫਰੂਟ ਸੈਲਡ ਦਾ ਜਿਹੜਾ ਲੰਗਰ ਆ ਉਹ ਤਿਆਰ ਕੀਤਾ ਜਾ ਰਿਹਾ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ kaur.
ਸੋ ਸੇਵਾ ਚੱਲ ਰਹੀ ਹੈ ਜੀ?
ਹਾਂਜੀ, ਫੁੱਲ ਚੱਲ ਰਹੀ ਵਧੀਆ।
ਹਾਂਜੀ।
ਫਰੂਟ ਖਵਾਉਂਦੇ ਆ ਫਰੈਸ਼ ਕੱਟ ਕੇ।
ਬਿਲਕੁਲ ਜੀ। ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਗਗਨਦੀਪ kaur.
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ?
ਕੁਛ ਨਹੀਂ, ਇਹੀ ਕਹਿਣਾ ਚਾਹੁੰਦੇ ਆ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਤੇ
ਮਨ ਚਿੱਤ ਲਾ ਕੇ ਸੇਵਾ ਕਰਨੀ ਚਾਹੀਦੀ ਹੈ।
ਹਾਂਜੀ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਮੇਲ ਸਿੰਘ ਆ ਜੀ ਮੇਰਾ ਨਾਮ।
ਜੀ ਗੁਰਮੇਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ?
ਬਸ ਜੀ ਸੇਵਾ ਕਰੀ ਜਾਂਦੇ ਜੀ, ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ ਜੀ ਇੱਦਾਂ। ਹਾਂਜੀ
ਬਿਲਕੁਲ। ਸੋ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਪਾਂ ਮਨਾ ਰਹੇ ਹਾਂ, ਸੋ ਸੇਵਾ ਜਿਹੜੀ ਉਹ ਚੱਲ ਰਹੀ ਆ, ਬਿਲਕੁਲ ਵਧੀਆ ਚੀਜ਼ ਆ। ਫਲਾਂ ਦੇ ਬਾਰੇ, ਫਰੂਟ ਦੇ ਬਾਰੇ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ, ਕੁਲਵੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ ਜੀ?
ਬਸ ਸਾਰੇ ਜਣੇ ਆਓ, ਸੇਵਾ ਕਰੋ, ਗੁਰੂ ਦੇ ਨਾਲ ਲੱਗੋ ਬਸ।
ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਮੇਰਾ ਨਾਮ ਹੈਗਾ ਸਰਬਜੀਤ ਸਿੰਘ ਜੀ। ਬਹੁਤ ਵਧੀਆ ਗੁਰੂ ਨਾਨਕ ਪਾਤਸ਼ਾਹ ਦੀ ਗੁਰਪੁਰਬ ਤੇ ਚੱਲ ਰਿਹਾ ਪ੍ਰੋਗਰਾਮ। ਬਹੁਤ ਨੌਜਵਾਨ ਭੈਣਾਂ ਵੀਰ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ, ਤਾਂ ਆਪਾਂ ਇਹੀ ਕਹਿੰਦੇ ਵੱਧ ਚੜ੍ਹ ਕੇ ਸੇਵਾ ਕਰੋ।
ਕਦੋਂ ਦੇ ਲੱਗੇ ਹੋਏ ਆ ਅੱਜ ਤੁਸੀਂ?
ਹਾਂਜੀ, ਇਹ ਮਾਰਨਿੰਗ ਟਾਈਮ ਦੇ ਲੱਗੇ ਆ, 8 ਵਜੇ ਆਇਆ ਮੈਂ। ਹਾਂਜੀ ਆ, ਇਦਾਂ ਹੀ ਚੱਲੂਗਾ ਸ਼ਾਮਾਂ ਤੱਕ ਜੀ ਆ।
ਵਧੀਆ ਚੱਲ
ਮਹਾਰਾਜ ਚੜ੍ਹਦੀ ਕਲਾ ਰੱਖੇ, ਬਾਕੀ ਕਿਰਪਾ ਜੀ।
ਧੰਨਵਾਦ ਜੀ। ਸੋ ਇੱਥੇ ਇਸ ਟਾਈਮ ਅੰਗੂਰ ਜਿਹੜੇ ਆ ਸਾਡੇ ਇਹ ਜਿਹੜੇ ਬਜ਼ੁਰਗ ਨੇ ਉਹ ਕਰ ਰਹੇ ਨੇ। ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਚੱਲ ਰਿਹਾ ਹੈ। ਇਹਦੇ ਵਿੱਚ ਸਾਰੀ ਸੰਗਤਾਂ ਸੇਵਾ ਕਰ ਰਹੀਆਂ ਹਨ ਤੇ ਸਾਰਿਆਂ ਨੂੰ ਸੇਵਾ ਦੀ ਪ੍ਰੇਰਨਾ ਹੋਵੇ, ਸਾਰੀ ਸੰਗਤ ਸੇਵਾ ਕਰੇ ਤੇ ਸਾਰੇ ਜਣ ਲਾਭ ਉਠਾਉਣ, ਸੱਚੇ ਪਾਤਸ਼ਾਹ ਮਹਾਰਾਜ ਗੁਰੂ ਦੀ ਬਾਣੀ ਸੁਣਨ।
ਤੁਸੀਂ ਇੱਥੋਂ ਬੇਕਰਸਫੀਲਡ ਤੋਂ ਹੀ ਹੋ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ kaur.
ਜੀ, ਤੁਹਾਡਾ ਕੀ ਨਾਮ ਹੈ ਜੀ?
ਚਰਨ ਸਿੰਘ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਨਾ ਜੀ ਲੱਖ ਲੱਖ ਵਧਾਈ ਹੋਏ ਬਾਬਾ ਜੀ ਦੇ ਸਮਰਪਿਤ ਨਗਰ ਕੀਰਤਨ ਨੂੰ, ਚੜ੍ਹਦੀ ਕਲਾ 'ਚ ਰੱਖੇ।
ਸੋ ਬਿਲਕੁਲ ਜਿਸ ਤਰੀਕੇ ਦੇ ਨਾਲ ਸਾਡੇ ਬਜ਼ੁਰਗ ਕਹਿ ਰਹੇ ਆ ਵੀ ਸੇਵਾ ਦੀ ਪ੍ਰੇਰਨਾ ਜਿਹੜੀ ਉਹ ਮਿਲਣੀ ਚਾਹੀਦੀ ਆ। ਇੱਥੇ ਜਿਹੜੇ ਵੀਰ ਜੋ ਪਿੱਛੋਂ ਲੰਗਰ ਜਿਹੜਾ ਫਰੂਟ ਆ ਉਹ ਕੱਟ ਕੇ ਜੋ ਆ ਰਿਹਾ ਹੁੰਦਾ ਆ, ਉਹ ਇੱਥੇ ਪਾ ਕੇ ਗਲਾਸਾਂ ਦੇ ਵਿੱਚ ਜਿਹੜੀ ਉਹ ਸੇਵਾ ਕਰ ਰਹੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜਦੀਪ ਹੈ ਜੀ। ਅਸੀਂ ਕੱਲ੍ਹ ਤੋਂ ਲੱਗੇ ਹੋਏ ਹਾਂ ਗੁਰੂ ਮਹਾਰਾਜ ਦੀ ਸੇਵਾ ਕਰਨ। ਅਸੀਂ ਸ਼ਾਮੀ ਵੀ ਬਹੁਤ ਸੰਗਤ ਆਈ, ਬਹੁਤ ਹੰਗਾਰਾ ਭਰਿਆ ਲੋਕਾਂ ਨੇ ਬਹੁਤ ਲਾਈਕ ਕੀਤਾ ਫਰੂਟ ਜੀ।
ਠੀਕ ਹੈ ਜੀ।
ਹਾਂਜੀ, ਨਾਲ
ਤੇ ਅੱਜ ਵੀ ਪੂਰੀ ਤਿਆਰੀ ਆ?
ਅੱਜ ਪੂਰੀ ਤਿਆਰੀ ਆ, ਹਾਂਜੀ। ਅਸੀਂ ਸਾਰੀ ਸੰਗਤ ਸਵੇਰ ਤੋਂ 8 ਵਜੇ ਦੇ ਲੱਗੇ ਹੋਏ ਆ ਤੇ ਜਿੰਨਾ ਚਿਰ ਖਤਮ ਨਹੀਂ ਹੁੰਦਾ ਆਪਣਾ ਗੁਰੂ ਦਾ ਪ੍ਰੋਗਰਾਮ, ਸੰਗਤ ਸਾਰਿਆਂ ਨੂੰ welcome ਆ ਆਉਣ ਦਾ। ਜਿਹਨੇ ਜਾਣਾ ਫਰੂਟ ਖਾ ਕੇ ਜਾਓ ਜੀ, ਫਰੈਸ਼ ਆ ਸਾਰਾ।
ਠੀਕ। ਕੀ ਨਾਮ ਹੈ?
ਚੰਨਪ੍ਰੀਤ ਸਿੰਘ ਹੈ ਜੀ ਨਾਮ।
ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਸੇਵਾ ਕਰਨੀ ਚਾਹੀਦੀ ਆਪਣੇ ਧਰਮ ਦੇ ਵਿੱਚ। ਜਦੋਂ ਗੁਰੂ ਸਾਹਿਬ ਨੇ ਲਿਖਿਆ ਆ ਕਿ ਸੇਵਾ ਸਭ ਨਾਲੋਂ ਉੱਤੇ ਆ, ਤਾਂ ਆਪਾਂ ਨੂੰ ਸੇਵਾ ਕਰਨੀ ਜ਼ਿਆਦਾ, ਹਾਂਜੀ ਹਾਂਜੀ ਹਾਂਜੀ, ਵੰਡ ਕੇ ਛਕਣ ਵਾਲਾ ਕੰਮ ਸਭ ਨਾਲੋਂ ਮੂਹਰੇ ਰੱਖਣਾ ਚਾਹੀਦਾ ਆ ਹੋਰ ਗੱਲਾਂ ਨਾਲੋਂ।
ਵੰਡ ਕੇ ਛਕਣ ਵਾਲਾ ਜਿਹੜਾ। ਜੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Thank you ਵੀਰੇ।
ਜੀ। ਸੋ ਮੈਨੂੰ ਇਹ ਦੱਸ ਸਕਦੇ ਵੀ ਕਿਹੜੇ ਕਿਹੜੇ ਫਰੂਟ ਅੱਜ ਦੇ ਤੁਹਾਡੇ ਇਸ ਫਰੂਟ ਚੈਟ ਦੇ ਵਿੱਚ, ਚਾਟ ਦੇ ਵਿੱਚ ਨੇ?
ਹਾਂਜੀ, ਆਪਣੇ ਕੋਲ ਹੈਗੇ ਆ ਵਾਟਰਮੈਲਨ ਆ ਤੇ ਆ ਹੈਗੇ ਆ ਕੈਂਟਲੋਪ ਆ, ਅੰਗੂਰ ਆ ਤੇ ਅੰਗੂਰ ਤੇ ਹੈਗੇ ਅਨਾਰ ਆ, ਹਾਂਜੀ। ਤੇ ਨਾਲ ਦੀ ਨਾਲ ਅੱਜ ਸੰਗਤ ਨੇ ਸਾਨੂੰ ਥੋੜ੍ਹੇ ਜਿਹੇ ਹੋਰ ਵੀ ਲਾਈਕ ਅਮਰੂਦ ਵੀ ਦੇ ਕੇ ਗਏ ਆ, ਬੇਰ ਵੀ ਦੇ ਕੇ ਗਏ ਆ। ਤੇ ਸਾਡੇ ਆ ਹੈਗੀ ਆ ਭੈਣ ਜੀ ਉਹ ਵਧੀਆ, ਉਹਨਾਂ ਦੀ ਵੀ ਬਹੁਤ ਅੱਜ ਸਾਡੇ ਨਾਲ ਸੇਵਾ ਕਰ ਰਹੇ ਆ ਸਤਿੰਦਰ।
ਜੀ ਭੈਣ ਜੀ, ਕੀ ਨਾਮ ਹੈ ਜੀ? ਆਜੋ ਅੱਗੇ ਨੂੰ ਆਜੋ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਸਤਿੰਦਰ kaur ਹੈ ਜੀ ਮੇਰਾ ਨਾਮ। ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅਸੀਂ ਥੋੜਾ ਜਿਹਾ ਐਫਰਟ ਕਰਦੇ ਹੁੰਨੇ ਆ ਵੀ ਥੋੜਾ ਜਿਹਾ ਹੈਲਥੀ ਬੈਲੈਂਸ ਹੋ ਜਾਵੇ। ਹਾਂਜੀ, ਤੇ ਸਾਰੀ ਸੰਗਤ ਦਾ ਜੀ ਰਲ ਮਿਲ ਕੇ ਧੰਨਵਾਦ ਆ, ਬਹੁਤ ਅੱਛਾ ਲੱਗਦਾ। ਸੋ ਆਪਣਾ ਕੰਟਰੀਬਿਊਟ ਕਰਦੇ ਆ ਜਿੰਨਾ ਕੁ ਹੋ ਸਕੇ। ਹਾਂਜੀ।
ਗੁਰੂ ਨਾਨਕ ਮਹਾਰਾਜ ਨੇ ਉੱਤਮ ਖੇਤੀ ਦੀ ਗੱਲ ਕੀਤੀ ਸੀ, ਨਾਲ ਭੋਜਨ ਸਾਦਾ ਹੋਵੇ, ਵਧੀਆ ਹੋਵੇ, ਨੈਚੁਰਲ ਹੋਵੇ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ। ਸੋ ਇਦਾਂ ਦੇ ਜਿਹੜੇ ਲੰਗਰ ਲੱਗਦੇ ਨੇ, ਇਦਾਂ ਦੇ ਜਿਹੜੇ ਸਟਾਲ ਲੱਗਦੇ ਨੇ, ਉਹ ਹਮੇਸ਼ਾ ਪ੍ਰੇਰਨਾ ਸਰੋਤ ਹੁੰਦੇ ਆ ਬਾਕੀ ਸਾਰਿਆਂ ਦੇ ਲਈ। ਇਹ ਨਹੀਂ ਵੀ ਕੋਈ ਹੋਰ ਲੰਗਰ ਚੰਗਾ ਆ ਜਾਂ ਕੋਈ ਮਾੜਾ ਆ, ਪਰ ਇਹ ਆ ਵੀ ਇਹ ਤੁਹਾਡੀ ਸਿਹਤ ਦੇ ਲਈ ਵੀ ਬਹੁਤ ਸ਼ਾਨਦਾਰ ਹੁੰਦਾ ਹੈ, ਬਹੁਤ ਵਧੀਆ ਹੁੰਦਾ ਹੈ। ਸੋ ਕਵਰੇਜ ਜਾਰੀ ਰਹੇਗੀ, ਜੁੜੇ ਰਹੋ ਇਦਾਂ ਹੀ Punjabi radio USA, Punjabi TV USA ਦੇ ਨਾਲ।